ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਕਪਾਲ ਮੋਚਨ ਦਾ ਇਤਿਹਾਸ ਭਾਗ ਪਹਿਲਾ। ਸਤਿਕਾਰਯੋਗ ਵੀਰੋ, ਸਾਡੇ ਵਿੱਚੋਂ ਬਹੁਤ ਸਾਰੇ ਸਿੱਖ ਭਰਾ ਅਤੇ ਭੈਣਾਂ ਬਹੁਤ ਲੰਮੇ ਸਮੇਂ ਤੋਂ ਕਪਾਲ ਮੋਚਨ ਇਸ਼ਨਾਨ ਕਰਨ ਵਾਸਤੇ ਜਾਂਦੇ ਹਨ, ਪਰ ਜੇਕਰ ਕਿਸੇ ਨੂੰ ਪੁੱਛ ਲਵੋ ਕਿ ਇੱਥੋਂ ਦਾ ਇਤਿਹਾਸ ਕੀ ਹੈ, ਤਾਂ ਜ਼ਿਆਦਾਤਰ ਲੋਕ ਬਸ ਇਹੋ ਹੀ ਕਹਿਣਗੇ ਕਿ ਇਤਿਹਾਸ ਦਾ ਤਾਂ ਮੈਨੂੰ ਪਤਾ ਨਹੀਂ, ਮੇਰਾ ਬਾਪੂ ਜਾਂ ਮੇਰੀ ਬੇਬੇ ਪਹਿਲਾਂ ਤੋਂ ਹੀ ਉੱਥੇ ਜਾਂਦੇ ਹਨ, ਬਸ ਅਸੀਂ ਵੀ ਉਹਨਾਂ ਦੇ ਮਗਰ ਲੱਗ ਕੇ ਹਰ ਸਾਲ ਕਪਾਲ ਮੋਚਨ ਜਾਂਦੇ ਹਾਂ। ਦੋਸਤੋ, ਤੁਸੀਂ ਬੇਸ਼ੱਕ ਯੁੱਗ ਯੁੱਗ ਕਪਾਲ ਮੋਚਨ ਇਸ਼ਨਾਨ ਕਰਨ ਵਾਸਤੇ ਜਾਓ, ਮੈਂ ਤੁਹਾਨੂੰ ਜਾਣ ਤੋਂ ਨਹੀਂ ਰੋਕਦਾ ਅਤੇ ਮੈਂ ਨਾ ਹੀ ਕੋਈ ਤੁਹਾਡੇ ਮਨ ਨੂੰ ਠੇਸ ਪਹੁੰਚਾਉਣੀ ਚਾਹੁੰਦਾ ਹਾਂ। ਮੈਂ ਸਿਰਫ ਪੁਜਾਰੀ ਦੀ ਚਲਾਕੀ ਦੀ ਗੱਲ ਕਰਨੀ ਚਾਹੁੰਦਾ ਹਾਂ ਕਿ ਉਸਨੇ ਕਿਵੇਂ ਮਨ ਘੜਤ ਕਹਾਣੀਆਂ ਬਣਾ ਕੇ ਲੋਕਾਂ ਨੂੰ ਮੂਰਖ ਬਣਾ ਦਿੱਤਾ। ਇਹਨਾਂ ਕਹਾਣੀਆਂ ਦਾ ਕੋਈ ਸਿਰ ਪੈਰ ਵੀ ਨਹੀਂ ਹੈ, ਪਰ ਅਸੀਂ ਕਿਹੜਾ ਸਿੱਖਾਂ ਨੇ ਆਪਣੇ ਦਿਮਾਗ ਤੋਂ ਕੰਮ ਲੈਣਾ ਹੈ। ਅਸੀਂ ਜਿਵੇਂ ਕਿਸੇ ਨੇ ਕਹਾਣੀ ਬਣਾ ਦਿੱਤੀ, ਅਸੀਂ ਬਿਨਾਂ ਸੋਚੇ ਸਮਝੇ ਮੰਨ ਲਈ ਅਤੇ ਇੱਕ ਦੂਜੇ ਦੇ ਮਗਰ ਲੱਗ ਕੇ ਚਾਲੇ ਪਾ ਦਿੱਤੇ। ਚਲੋ ਆਓ ਵੀਡੀਓ ਦੇ ਪਹਿਲੇ ਭਾਗ ਵਿੱਚ ਆਪਾਂ ਕਪਾਲ ਮੋਚਨ ਨਾਲ ਜੁੜੀ ਇੱਕ ਕਹਾਣੀ ਸੁਣੀਏ। ਕਿਹਾ ਜਾਂਦਾ ਹੈ ਕਿ ਬਰਮਾ, ਜਿਸ ਨੂੰ ਹਿੰਦੂ ਧਰਮ ਵਿੱਚ ਬਹੁਤ ਵੱਡਾ ਦੇਵਤਾ ਮੰਨਿਆ ਜਾਂਦਾ ਹੈ, ਉਹ ਬਰਮਾ ਆਪਣੀ ਕੁੜੀ ਉੱਤੇ ਮੋਹਿਤ ਹੋ ਗਿਆ, ਭਾਵ ਆਪਣੀ ਕੁੜੀ ਉੱਤੇ ਮੈਲੀ ਅੱਖ ਰੱਖਣ ਲੱਗ ਗਿਆ। ਉਹ ਕੁੜੀ ਫਰ ਲਾ ਕੇ ਉੱਡ ਗਈ। ਬਰਮਾ ਨੇ ਉਸ ਕੁੜੀ ਨੂੰ ਫੜਨ ਵਾਸਤੇ ਆਪਣੇ ਚਾਰੋਂ ਪਾਸੇ ਮੂੰਹ ਬਣਾ ਲਏ ਤਾਂ ਕਿ ਉਸ ਨੂੰ ਪਤਾ ਲੱਗ ਸਕੇ ਕਿ ਕੁੜੀ ਕਿਹੜੇ ਪਾਸੇ ਵੱਲ ਉੱਡ ਰਹੀ ਹੈ। ਬਰਮਾ ਦੀ ਇਹ ਕਰਤੂਤ ਸ਼ਿਵਜੀ ਦੇਖ ਰਿਹਾ ਸੀ। ਉਸ ਨੂੰ ਇਹ ਦੇਖ ਕੇ ਬੜਾ ਗੁੱਸਾ ਆਇਆ। ਉਸਨੇ ਗੁੱਸੇ ਵਿੱਚ ਆ ਕੇ ਬਰਮਾ ਦੇ ਕੰਨ ਕੋਲ ਇੱਕ ਪੂਰੇ ਜ਼ੋਰ ਨਾਲ ਚਪੇੜ ਮਾਰ ਦਿੱਤੀ। ਦੋਸਤੋ, ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਫਲਾਣੇ ਆਦਮੀ ਨੇ ਫਲਾਣੇ ਆਦਮੀ ਦੇ ਕਪਾਲ ਵਿੱਚ ਡਾਂਗ ਮਾਰੀ ਅਤੇ ਉਸ ਨੂੰ ਲੱਦ ਕੇ ਸਿੱਟ ਦਿੱਤਾ। ਉਸੇ ਤਰ੍ਹਾਂ ਸ਼ਿਵਜੀ ਨੇ ਵੀ ਉਸਦੇ ਕੰਨ ਕੋਲ, ਮਤਲਬ ਬਰਮਾ ਦੇ ਕਪਾਲ ਵਿੱਚ ਚਪੇੜ ਮਾਰੀ।
ਜਿਸ ਨਾਲ ਚਪੇੜ ਵੱਜਣ ਕਰਕੇ ਬਰਮਾ ਦੀ ਖੋਪੜੀ ਲਹਿ ਕੇ ਸ਼ਿਵ ਜੀ ਦੇ ਹੱਥ ਨਾਲ ਚਿੰਬੜ ਗਈ। ਸ਼ਿਵ ਜੀ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਬਰਮਾ ਦੀ ਖੋਪੜੀ ਸ਼ਿਵ ਜੀ ਦੇ ਹੱਥ ਨਾਲ ਚਿਪਕ ਗਈ ਅਤੇ ਹੱਥ ਨਾਲੋਂ ਵੱਖ ਨਾ ਹੋਈ। ਸ਼ਿਵ ਜੀ ਨੂੰ ਕਿਸੇ ਆਦਮੀ ਨੇ ਕਿਹਾ ਕਿ ਜੇਕਰ ਤੁਸੀਂ ਆਪਣੇ ਹੱਥ ਨਾਲੋਂ ਇਹ ਖੋਪੜੀ ਉਤਾਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਕਪਾਲ ਮੋਚਨ ਜਾ ਕੇ ਉੱਥੇ ਛੱਪੜੀ ਦੇ ਪਾਣੀ ਵਿੱਚ ਹੱਥ ਡੁਬਾਉਣਾ ਪਵੇਗਾ, ਫਿਰ ਹੀ ਇਹ ਖੋਪੜੀ ਤੁਹਾਡੇ ਹੱਥ ਨਾਲੋਂ ਵੱਖ ਹੋ ਸਕਦੀ ਹੈ। ਸ਼ਿਵ ਜੀ ਉਸ ਆਦਮੀ ਦੀ ਗੱਲ ਮੰਨ ਕੇ ਕਪਾਲ ਮੋਚਨ ਚਲਿਆ ਗਿਆ ਅਤੇ ਉਹਨੇ ਉੱਥੇ ਜਾ ਕੇ ਪਾਣੀ ਵਾਲੀ ਛੱਪੜੀ ਵਿੱਚ ਆਪਣਾ ਹੱਥ ਡੁਬੋ ਦਿੱਤਾ। ਜਿਉਂ ਹੀ ਸ਼ਿਵ ਜੀ ਨੇ ਪਾਣੀ ਵਿੱਚ ਆਪਣਾ ਹੱਥ ਡੁਬੋਇਆ ਤਾਂ ਉਹ ਖੋਪੜੀ ਜੋ ਸ਼ਿਵ ਜੀ ਦੇ ਹੱਥ ਨਾਲ ਚਿੰਬੜੀ ਹੋਈ ਸੀ, ਇੱਕ ਮਿੰਟ ਤੋਂ ਪਹਿਲਾਂ ਹੀ ਉਹ ਹੱਥ ਨਾਲੋਂ ਉਤਰ ਕੇ ਵੱਖ ਹੋ ਕੇ ਉਹ ਦੂਰ ਹੋ ਗਈ, ਮਤਲਬ ਹੱਥ ਨਾਲੋਂ ਵੱਖ ਹੋ ਗਈ। ਖੋਪੜੀ ਨੂੰ ਅਸਲ ਵਿੱਚ ਕਪਾਲ ਕਹਿੰਦੇ ਹਨ ਅਤੇ ਪਾਣੀ ਵਿੱਚ ਡੁਬੋਣ ਕਰਕੇ ਉਹ ਮੁਕਤ ਹੋ ਗਈ। ਮੁਕਤ ਹੋਣ ਨੂੰ ਮੋਚਨ ਹੋਣਾ ਕਿਹਾ ਜਾਂਦਾ ਹੈ। ਇਸ ਤਰ੍ਹਾਂ ਉਸ ਦਿਨ ਤੋਂ ਇਸ ਜਗ੍ਹਾ ਦਾ ਨਾਂ ਕਪਾਲ ਮੋਚਨ ਪੈ ਗਿਆ। ਸੋ ਦੋਸਤੋ, ਆਹ ਇਤਿਹਾਸ ਹੈ ਕਪਾਲ ਮੋਚਨ ਦਾ, ਜਿਸ ਕਹਾਣੀ ਦਾ ਕੋਈ ਵੀ ਸਿਰ ਪੈਰ ਨਹੀਂ ਹੈ। ਇਹ ਇੱਕ ਪੁਜਾਰੀ ਦੁਆਰਾ ਬਣਾਈ ਹੋਈ ਮਨ ਘੜਤ ਕਹਾਣੀ ਹੈ। ਇੱਥੇ ਬਿਲਕੁਲ ਨੇੜੇ ਨੇੜੇ ਇਸ਼ਨਾਨ ਕਰਨ ਵਾਸਤੇ ਕਈ ਸਰੋਵਰ ਬਣਾਏ ਹੋਏ ਹਨ। ਕਿਹਾ ਗਿਆ ਹੈ ਕਿ ਇੱਕ ਸਰੋਵਰ ਵਿੱਚੋਂ ਨਹਾ ਕੇ ਦੂਸਰੇ ਸਰੋਵਰ ਵਿੱਚ ਇਸ਼ਨਾਨ ਕਰਨਾ, ਫਿਰ ਤੀਸਰੇ ਵਿੱਚ ਇਸ਼ਨਾਨ ਕਰਨਾ ਹੈ। ਕਈ ਔਰਤਾਂ ਤਾਂ ਵਿਚਾਰੀਆਂ ਆਪਣਾ ਅੱਧ ਪਚੱਧੇ ਢਕੇ ਸਰੀਰ ਨੂੰ ਲੈ ਕੇ ਇੱਕ ਸਰੋਵਰ ਤੋਂ ਦੂਸਰੇ ਸਰੋਵਰ ਤੱਕ ਜਾਂਦੀਆਂ ਹਨ। ਇਸੇ ਤਰ੍ਹਾਂ ਆਦਮੀ ਵੀ ਨੰਗੇ ਪਿੰਡੇ ਇੱਕ ਸਰੋਵਰ ਤੋਂ ਦੂਸਰੇ ਸਰੋਵਰ ਤੱਕ ਜਾਂਦੇ ਹਨ। ਅੰਤਾਂ ਦੀ ਠੰਡ ਹੋਣ ਕਰਕੇ ਬਹੁਤ ਸਾਰੇ ਭੈਣ ਭਰਾ ਠੰਡ ਲੱਗ ਜਾਣ ਕਰਕੇ ਨਮੂਨੀਆ ਹੋ ਜਾਂਦਾ ਅਤੇ ਮਰ ਵੀ ਜਾਂਦੇ ਹਨ। ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਇੱਥੇ ਸਰੋਵਰਾਂ ਦੇ ਨੇੜੇ ਨੇੜੇ ਗੰਦਗੀ ਬਹੁਤ ਹੈ। ਲੋਕ ਇਹਨਾਂ ਢਾਬਾਂ ਦੇ ਨੇੜੇ ਤੇੜੇ ਹੀ ਟੱਟੀ ਪਿਸ਼ਾਬ ਕਰਦੇ ਰਹਿੰਦੇ ਹਨ, ਜਿਨ੍ਹਾਂ ਨਾਲ ਇੱਥੇ ਇੰਨੀ ਗੰਦਗੀ ਫੈਲੀ ਹੋਈ ਹੈ, ਤਾਂ ਕਈ ਭਰਾ ਜੋ ਪਹਿਲੀ ਵਾਰ ਭੁੱਲ ਭੁਲੇਖੇ ਚਲੇ ਜਾਂਦੇ ਹਨ, ਦੁਬਾਰਾ ਇੱਥੇ ਜਾਣ ਤੋਂ ਤੋਬਾ ਕਰਕੇ ਹੀ ਵਾਪਸ ਮੁੜਦੇ ਹਨ। ਸੋ ਅੱਜ ਦੀ ਵੀਡੀਓ ਵਿੱਚ ਸਾਡਾ ਮਕਸਦ ਸਿਰਫ ਸੱਚਾਈ ਪ੍ਰਗਟ ਕਰਨਾ ਸੀ। ਤੁਸੀਂ ਇੱਥੇ ਜਾਣਾ ਜਾਂ ਨਾ ਜਾਣਾ ਤੁਹਾਡੀ ਆਪਣੀ ਇੱਛਾ ਹੈ। ਫਿਰ ਵੀ ਕਿਸੇ ਭੈਣ ਭਰਾ ਦੇ ਮਨ ਨੂੰ ਜੇਕਰ ਮੇਰੀਆਂ ਇਹਨਾਂ ਗੱਲਾਂ ਤੋਂ ਠੇਸ ਪਹੁੰਚੀ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਵਧੀਆ ਲੱਗਣ ਤਾਂ ਵੀਡੀਓ ਨੂੰ ਸਬਸਕਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।